ਬਾਬਾ ਜੀ, ਬੜੀ ਭੁੱਖ ਲੱਗੀ ਹੈ। ਇਹ ਕਹਿ ਕੇ ਇਹ ਵਿਅਕਤੀ ਕੁੱਪ ਕਲਾਂ ਦੇ ਡੇਰੇ ਦੇ ਵਿੱਚ ਤਕਰੀਬਨ 10 ਵਜੇ ਐਂਟਰ ਹੁੰਦਾ ਹੈ ਤੇ ਚਾਹ ਪਾਣੀ ਪੀਣ ਤੋਂ ਬਾਅਦ ਇਹ ਉੱਥੇ ਮੱਥਾ ਟੇਕਣ ਦੀ ਬਜਾਏ ਉੱਥੇ ਇੱਕ ਵਾਰਦਾਤ ਨੂੰ ਅੰਜਾਮ ਦੇ ਦਿੰਦਾ ਹੈ। ਵਾਰਦਾਤ ਕੀ ਹੈ, ਉਹ ਵੀ ਤੁਹਾਨੂੰ ਦੱਸਾਂਗੇ। ਪਹਿਲਾਂ ਤੁਸੀਂ ਇਸ CCTV ਨੂੰ ਧਿਆਨ ਨਾਲ ਵੇਖ ਲਵੋ ਅਤੇ ਇਸ ਵਿਅਕਤੀ ਦੀ ਪਛਾਣ ਕਰਕੇ ਕਮੈਂਟ ਦੇ ਵਿੱਚ ਜ਼ਰੂਰ ਦੱਸੋ, ਜੇਕਰ ਤੁਸੀਂ ਇਹ ਮਲੇਰਕੋਟਲਾ ਏਰੀਆ ਦੇ ਵਿੱਚ ਕਿਤੇ ਵਿਅਕਤੀ ਦੇਖਿਆ ਹੈ। ਦੱਸ ਦਈਏ ਕਿ ਇਹ ਡੇਰੇ ਦੇ ਵਿੱਚ ਚਾਹ ਪਾਣੀ ਪੀਣ ਤੋਂ ਬਾਅਦ ਉੱਥੇ ਪਏ ਗੱਲੇ ਨੂੰ ਇੱਕ ਬੋਰੀ ਦੇ ਵਿੱਚ ਪਾ ਕੇ ਨੀਲੇ ਰੰਗ ਦੇ ਡਿਸਕਵਰ ਮੋਟਰਸਾਈਕਲ ਦੇ ਅੱਗੇ ਰੱਖ ਕੇ ਰਫੂ ਚੱਕਰ ਹੋ ਜਾਂਦਾ ਹੈ। ਬਾਰਿਸ਼ ਬਹੁਤ ਤੇਜ਼ ਸੀ, ਤਾਂ ਕਰਕੇ ਡੇਰੇ ਦੇ ਬਾਹਰ ਕੋਈ ਸ਼ਰਧਾਲੂ ਵੀ ਨਹੀਂ ਸੀ। ਉਸ ਦਾ ਫਾਇਦਾ ਚੁੱਕਦਿਆਂ ਇਹ ਵਿਅਕਤੀ ਉੱਥੇ ਦੇ ਗੱਲੇ ਨੂੰ ਚੁੱਕ ਕੇ ਬੋਰੀ ਵਿੱਚ ਪਾ ਕੇ ਆਪਣੇ ਮੋਟਰਸਾਈਕਲ ਦੇ ਅੱਗੇ ਰੱਖ ਕੇ ਆਰਾਮ ਨਾਲ ਲੈ ਜਾਂਦਾ ਹੈ। ਫਿਲਹਾਲ CCTV ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਇੱਕ ਬੋਰੀ ਦੇ ਵਿੱਚ ਮੋਟਰਸਾਈਕਲ ਦੇ ਅੱਗੇ ਇਸ ਨੇ ਉਹ ਗੱਲਾ ਰੱਖਿਆ ਹੋਇਆ ਹੈ ਤੇ ਸਮਾਂ ਤਕਰੀਬਨ 10 ਤੋਂ 10:30 ਸਵੇਰ ਦਾ ਹੈ। ਉਸ ਵੇਲੇ ਬਾਰਿਸ਼ ਹੈ ਬੜੀ ਜ਼ੋਰਾਂ ਤੇ ਹੋ ਰਹੀ ਸੀ, ਜਿਸ ਦਾ ਇਸ ਚੋਰ ਨੇ ਬਾਖੂਬੀ ਫਾਇਦਾ ਚੁੱਕ ਲਿਆ ਤੇ ਫਿਲਹਾਲ ਇਸ ਚੋਰ ਦੀ ਭਾਲ ਹੈ ਉਹ ਡੇਰੇ ਦੇ ਪ੍ਰਬੰਧਕਾਂ ਵੱਲੋਂ ਵੀ ਕੀਤੀ ਜਾ ਰਹੀ ਹੈ ਤੇ ਪਿੰਡ ਨਿਵਾਸੀਆਂ ਵੱਲੋਂ ਵੀ ਕੀਤੀ ਜਾ ਰਹੀ ਹੈ। ਪਰ ਜੇਕਰ ਤੁਸੀਂ ਇਸ ਵਿਅਕਤੀ ਨੂੰ ਜਾਣਦੇ ਹੋ ਤਾਂ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ ਕਿ ਇਹ ਵਿਅਕਤੀ ਕਿਹੜੇ ਪਿੰਡ ਨਾਲ ਸੰਬੰਧ ਰੱਖਦਾ ਹੈ, ਇਸ ਦਾ ਕੀ ਨਾਮ ਹੈ ਤੇ ਇਹ ਪਹਿਲਾਂ ਵੀ ਕਈ ਚੋਰੀਆਂ ਦੇ ਵਿੱਚ ਵਾਰਦਾਤਾਂ ਨੂੰ ਅੰਜਾਮ ਦੇ ਚੁੱਕਿਆ ਹੋਵੇਗਾ, ਕਿਉਂਕਿ ਜਿਸ ਤਰ੍ਹਾਂ ਇਸਨੇ ਇੱਕ ਧਾਰਮਿਕ ਸਥਾਨ ਦੇ ਉੱਤੇ ਉੱਥੇ ਦੇ ਪਏ ਗੱਲੇ ਨੂੰ ਆਪਣਾ ਸ਼ਿਕਾਰ ਬਣਾਇਆ, ਤਾਂ ਇਸ ਤੋਂ ਤਾਂ ਇਹੀ ਸਾਬਤ ਹੁੰਦਾ ਹੈ ਕਿ ਇਹ ਵਿਅਕਤੀ ਪਹਿਲਾਂ ਵੀ ਅਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੰਦਾ ਆ ਰਿਹਾ ਹੈ। ਫਿਲਹਾਲ ਇਸ ਵਿਅਕਤੀ ਦੀ ਇਹ ਕਾਲੀ ਕਰਤੂਤ CCTV ਦੇ ਵਿੱਚ ਕੈਦ ਹੋ ਜਾਂਦੀ ਹੈ, ਪਰ ਇਹ ਵਿਅਕਤੀ ਬੇਖੌਫ ਇਸ ਤਰ੍ਹਾਂ ਲੰਘਦਾ ਹੈ ਜਿਵੇਂ ਕਿ ਇਹ ਕੋਈ ਗੁਨਾਹਗਾਰ ਨਾ ਹੋਵੇ ਅਤੇ ਇਸਨੇ ਕੋਈ ਗੁਨਾਹ ਹੀ ਨਹੀਂ ਕੀਤਾ। ਪਰ ਵਿਅਕਤੀ ਦੀਆਂ ਤਸਵੀਰਾਂ ਨੇ ਜਿਹੜੀਆਂ, ਉਹ ਤੁਸੀਂ CCTV ਦੇ ਥਰੂ ਦੇਖ ਸਕਦੇ ਹੋ ਕਿ ਕਿਵੇਂ ਬੜੇ ਆਰਾਮ ਦੇ ਨਾਲ ਇੱਕ ਬੋਰੀ ਨੂੰ ਆਪਣੇ ਮੋਟਰਸਾਈਕਲ ਦੇ ਅੱਗੇ ਰੱਖ ਕੇ ਜਾਂਦਾ ਹੈ ਤੇ ਇਸ ਬੋਰੀ ਦੇ ਵਿੱਚ ਉਸ ਡੇਰੇ ਦਾ ਪੈਸਿਆਂ ਵਾਲਾ ਗੱਲਾ ਹੈ, ਜਿਸ ਨੂੰ ਇਸਨੇ ਡੇਰੇ ਦੇ ਵਿੱਚ ਦਾਖਲ ਹੋ ਕੇ ਚੁੱਕ ਲਿਆ।
ਫਿਲਹਾਲ ਇਸ ਇਨਸਾਨ ਦੀ ਮਾੜੀ ਕਰਤੂਤ ਇਸ ਵੀਡੀਓ ਦੇ ਵਿੱਚ ਕੈਦ ਹੋ ਜਾਂਦੀ ਹੈ।